ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਤਰਬੂਜ ਵਾਲਾ ਸ਼ਰਬਤ। ਤੇ ਇੱਥੇ ਮੈਂ ਦੁੱਧ ਲਿਆ ਸੀ, ਦੁੱਧ ਨੂੰ ਮੈਂ ਗਰਮ ਕਰਕੇ ਠੰਡਾ ਕਰ ਲਿਆ। ਆਈਸ ਕਿਊਬ ਪਾਵਾਂਗੇ, ਚੀਨੀ ਪਾਵਾਂਗੇ ਬਰੀਕ ਹੋਈ ਪੀਸੀ ਹੋਈ, ਰੂਹ ਅਫਜ਼ਾ, ਚੀਆ ਸੀਡਸ। ਤੇ ਇਹ ਮੈਂ ਬਰੀਕ ਹੋਇਆ ਤਰਬੂਜ ਕੱਟ ਲਿਆ ਸੀ। ਤੇ ਹੁਣ ਆਪਾਂ ਇੱਕ ਖਾਲੀ ਬਰਤਨ 'ਚ ਪਾ ਲਵਾਂਗੇ। ਪਹਿਲੇ ਦੁੱਧ ਪਾ ਲਵਾਂਗੇ। ਉਸ ਤੋਂ ਬਾਅਦ ਆਪਾਂ ਪਾਵਾਂਗੇ ਦੋ ਚੀਨੀ, ਦੋ ਚਮਚੇ ਆਪਣੇ ਬਰੀਕ ਹੋਈ ਚੀਨੀ, ਆਈਸ ਕਿਊਬ ਪਾ ਦੇਵਾਂਗੇ, ਚੀਆ ਸੀਡਸ ਪਾ ਦੇਵਾਂਗੇ, ਰੂਹ ਅਫਜ਼ਾ, ਤਰਬੂਜ ਪਾਵਾਂਗੇ। ਤੇ ਇਹ ਸਾਡਾ ਸ਼ਰਬਤ ਬਹੁਤ ਹੈਲਦੀ ਬਣੇਗਾ। ਜਿਹੜੇ ਗਰਮੀਆਂ ਦੇ ਚਾਹ ਦੇ ਸ਼ੌਕੀਨ ਆ ਤੇ ਉਹ ਆਹ ਵਾਲਾ ਸ਼ਰਬਤ ਬਣਾ ਕੇ ਪੀਣ, ਬਹੁਤ ਵਧੀਆ, ਚਾਹ ਭੁੱਲ ਜਾਓਗੇ ਤੁਸੀਂ ਆਹ ਸ਼ਰਬਤ ਪੀ ਕੇ। ਗਰਮੀ ਬਹੁਤ ਜ਼ਿਆਦੀ ਹੈ, ਆਹ ਵਾਲਾ ਸ਼ਰਬਤ ਪੀਓ, ਚਾਹ ਪੀਣਾ ਤੁਸੀਂ ਭੁੱਲ ਜਾਓਗੇ। ਤੇ ਹੁਣ ਆਪਾਂ ਇਹਨੂੰ ਸਰਵ ਕਰ ਲਵਾਂਗੇ। ਹਾਂਜੀ, ਆਪਾਂ ਗਲਾਸਾਂ ਵਿੱਚ ਤਰਬੂਜ ਵਾਲਾ ਜੂਸ ਨੂੰ ਸਰਵ ਕਰਾਂਗੇ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ ਵੀਡੀਓ ਨੂੰ। ਤੇ ਇਹ ਸ਼ਰਬਤ ਤੁਸੀਂ ਜ਼ਰੂਰ ਆਪਣੇ ਬੱਚਿਆਂ ਨੂੰ ਬਣਾ ਕੇ ਜ਼ਰੂਰ ਦਿਆ ਕਰੋ, ਬੱਚੇ ਬਹੁਤ ਖੁਸ਼ ਹੋਣਗੇ ਸ਼ਰਬਤ ਪੀ ਕੇ। ਸ਼ਰਬਤ ਦੇਖ ਸਕਦੇ ਤੁਸੀਂ ਕਿੰਨਾ ਵਧੀਆ ਸ਼ਰਬਤ ਬਣ ਕੇ ਤਿਆਰ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ। ਅਗਲੀ ਵੀਡੀਓ ਤੇ ਤੁਹਾਨੂੰ ਫੇਰ ਮਿਲਾਂਗੇ।